ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਵਿੰਟਰ ਕਲੈਕਸ਼ਨ ਲੈ ਕੇ ਆਏ ਹਾਂ। ਕਾਫੀ ਦਿਨਾਂ ਤੋਂ ਆਪਣੀ ਜਿਹੜੀ ਵੀਡੀਓ ਚੱਲ ਰਹੀਆਂ ਨੇ, ਵਿੰਟਰ ਕਲੈਕਸ਼ਨ ਦੀਆਂ ਚੱਲ ਰਹੀਆਂ ਨੇ। ਪ੍ਰਿੰਟ ਸੂਟ ਆਪਾਂ ਲਾਉਂਦੇ ਹੁੰਦੇ ਹਾਂ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਕਈ ਮੇਰੀਆਂ ਭੈਣਾਂ ਸ਼ੌਕੀਨਣ ਹੁੰਦੀਆਂ ਨੇ ਦੁਪੱਟਿਆਂ ਦੀਆਂ, ਪਿਓਰ ਦੁਪੱਟਿਆਂ ਨਾਲ ਲੈ ਕੇ ਆਏ ਆਂਗੇ ਸੂਟ, ਕਿਉਂ ਕਈ ਭੈਣਾਂ ਸੂ ਸ਼ਾਲਾਂ ਨੂੰ ਨਹੀਂ ਲਾਈਕ ਕਰਦੀਆਂ ਹੈਗੀਆਂ, ਉਹ ਸਿਰਫ ਦੁਪੱਟੇ ਨੂੰ ਹੀ ਲਾਈਕ ਕਰਦੀਆਂ ਨੇ। ਇਸ ਲਈ ਆਪਾਂ ਉਹਨਾਂ ਨੂੰ ਉਹਨਾਂ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਪਿਓਰ ਦੁਪੱਟੇ ਨਾਲ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਆਪਾਂ ਵੀਡੀਓ ਦੀ ਸਟਾਰਟਿੰਗ ਕਰਦੇ ਆਂਗੇ। ਆਪਾਂ ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਕੋਈ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਆ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਪਹਿਲਾ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਅੱਜ ਵਾਲੇ ਸੂਟਾਂ ਦਾ। ਪਿਆਰੇ ਹੋਣਗੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਦਵਾਂਗੇ ਤੁਹਾਨੂੰ। ਤਮੰਨਾ ਦੇ ਜਿਹੜੇ ਸੂਟ ਨੇ ਉਹ ਰਹਿਣ ਵਾਲੇ ਨੇ, ਇਹ ਮੈਚਿੰਗ ਸੂਟ ਹੋਣਗੇ, ਆਲ ਓਵਰ ਨਹੀਂ ਹੋਣੇ ਹੈਗੇ। ਡਿਜ਼ਾਈਨਿੰਗ ਆਪਾਂ ਤੁਹਾਨੂੰ ਸਾਰੀ ਸ਼ੋਅ ਕਰਾਵਾਂਗੇ। ਪਹਿਲਾ ਕਲਰ ਹੈਗਾ ਆਪਣੇ ਕੋਲੇ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਹੈਵੀ ਚ ਵਧੀਆ ਸੂਟ ਨੇ, ਕੋਈ ਇਹਨਾਂ ਤੇ ਬੁਰਬਰ ਦੇ ਕੋਈ ਕੰਪਲੇਂਟ ਨਹੀਂ ਹੈਗੀ, ਕਿਉਂਕਿ ਵਧੀਆ ਵਾਲੀ ਲਫਾਈਨ ਹੈਗੀ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰੀ ਡਿਜ਼ਾਈਨਿੰਗ। ਤਮੰਨਾ ਦਾ ਸੂਟ ਰਹਿਣ ਵਾਲਾ ਗਾ ਇਹ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਬਹੁਤ ਜ਼ਿਆਦਾ ਸੋਹਣਾ ਜਿਹਾ ਪਿਓਰ ਦਾ ਦੁਪੱਟਾ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਸਕਿਪ ਨਾ ਕਰਕੇ ਜਾਇਓ। ਆਹ ਪਿਓਰ ਦਾ ਦੁਪੱਟਾ ਰਹਿਣ ਵਾਲਾ, ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸੂਟ ਦੇ ਨਾਲ ਦਾ ਦੁਪੱਟਾ ਬਣਿਆ ਹੋਇਆ ਬਹੁਤ ਜ਼ਿਆਦਾ ਵਧੀਆ, ਕਿਉਂਕਿ ਜਿਵੇਂ ਹੁਣ ਘੱਟ ਠੰਡ ਪੈ ਰਹੀ ਹੈ, ਜੇ ਸ਼ਾਲ ਨਹੀਂ ਲੈਤੇ ਜਾਂਦੇ ਹੈਗੇ, ਇਸ ਲਈ ਆਪਾਂ ਜਾਕਟ ਵਗੈਰਾ ਦੇ ਨਾਲ ਦੁਪੱਟਾ ਵੀਅਰ ਕਰ ਸਕਦੇ ਆਂਗੇ। ਬਾਹਲੀ ਠੰਡ 'ਚ ਤਾਂ ਮੰਨਦੇ ਆਂਗੇ ਵੀ ਸ਼ਾਲ ਲੈਣ ਦੀ ਲੋੜ ਪੈਂਦੀ ਹੈਗੀ, ਫਿਰ ਵੀ ਕਈ ਭੈਣਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਨਾਲ ਦੁਪੱਟਾ ਦੁਪੱਟੇ ਨੂੰ ਜ਼ਰੂਰ ਲਾਈਕ ਕਰਦੀਆਂ ਨੇ ਸ਼ਾਲ ਦੇ ਨਾਲ ਵੀ, ਉਹਨਾਂ ਲਈ ਸਪੈਸ਼ਲ ਸੂਟ ਨੇ ਇਹ। ਇਹਨਾਂ ਨਾਲ ਉੱਚੇ ਬ੍ਰਾਂਡ ਦੇ ਵੀ ਆਪਣੇ ਕੋਲੇ ਹਾਈ ਕੁਆਲਿਟੀ ਦੇ, ਇਦੂ ਜ਼ਿਆਦਾ ਹਾਈ ਕੁਆਲਿਟੀ ਦੇ ਵੀ ਸੂਟ ਪਏ ਨੇ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਹੋਵੇ ਤਾਂ ਆਪਾਂ ਨੂੰ ਉਹ ਪਰਸਨਲ ਮੈਸੇਜ ਕਰਕੇ ਪੁੱਛ ਸਕਦੀ ਹੈ। ਮਸਲੀਨ ਦੁਪੱਟੇ ਨਾਲ ਮੋਰ ਪੰਖੀਆ ਕਲਰ ਜਿਹਾ ਆ ਗਿਆ ਅੱਗੇ, ਫਰੋਜ਼ੀ ਮੋਰ ਪੰਖੀਆ ਚ ਇੱਥੇ ਡਿਜ਼ਾਈਨਿੰਗ ਤੁਸੀਂ ਸੂਟ ਦੀ ਚੈੱਕ ਕਰ ਸਕਦੇ ਹੋ। ਪਲੇਨ ਬਾਟਮ ਰੱਖੀ ਹੋਈ ਹੈ ਇਹਦੇ ਨਾਲ। ਇਹਦੀ ਸੂਟ ਦੀ ਕੋਈ ਕੰਪਲੇਂਟ ਨਹੀਂ ਆਉਣੀ ਹੈਗੀ, ਜਿੱਦਾਂ ਤੁਸੀਂ ਮਰਜ਼ੀ ਧੋਇਓ, ਜਿੱਦਾਂ ਮਰਜ਼ੀ ਪਾਇਓ, ਕੋਈ ਬਰਬਰ ਦਾ ਕੋਈ ਚੱਕਰ ਨਹੀਂ ਹੈਗਾ ਇਹਦੇ ਤੇ।
ਇਹਨਾਂ ਦਾ ਜਿਹੜਾ ਰੇਟ ਆ ਸੂਟਾਂ ਦਾ, ਉਹ ਸਾਢੇ ਨੌ ਸੌ ਰੁਪਈਆ ਰਹਿਣ ਵਾਲਾ ਗਾ। ਪਿਓਰ ਦੁਪੱਟੇ ਨਾਲ ਨੌਂ ਸੌ ਪੰਜਾਹ 'ਚ ਤੁਹਾਨੂੰ ਸੂਟ ਮਿਲਣਾ, ਸ਼ਿਪਿੰਗ ਵੀ ਵਿੱਚ ਹੀ ਦੇਵਾਂਗੇ। ਜਿਹੜੀ ਮੇਰੇ ਭੈਣਾਂ ਨੇ ਆਫਲਾਈਨ ਲੈਣਾ ਹੋਊਗਾ ਸੂਟ, ਉਹਨਾਂ ਨੂੰ ਇਹ ਨੌ ਸੌ ਦਾ ਮਿਲਣਾ, ਕਿਉਂਕਿ ਪੰਜਾਹ ਰੁਪਏ ਸ਼ਿਪਿੰਗ ਦੇ ਕੱਟੇ ਜਾਣੇ ਨੇ। ਨੌ ਸੌ ਤੋਂ ਲੈਸ ਨਹੀਂ ਹੋਣਾ ਹੈਗਾ। ਇਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਨੇ ਆਂਗੇ, ਕਿਉਂਕਿ ਜਿਹੜਾ ਆਪਾਂ ਵੀਡੀਓ ਤੇ ਰੇਟ ਲਾਉਂਦੇ ਹੁੰਦੇ ਹਾਂ, ਬਹੁਤ ਜ਼ਿਆਦਾ ਰੀਜ਼ਨੇਬਲ ਕੱਢ ਕੇ ਲਾਉਂਦੇ ਹੁੰਦੇ ਹਾਂ। ਬਹੁਤ ਜ਼ਿਆਦਾ ਕੁਛ ਦੇਖਣਾ ਪੈਂਦਾ ਵੀਡੀਓ ਤੇ ਰੇਟ ਲਾਉਣ ਤੋਂ ਪਹਿਲਾਂ। ਅਗਲਾ ਕਲਰ ਹੈਗਾ ਗਾ ਕਾਪਰ ਜਿਹਾ ਸ਼ੇਡ ਹੈਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਪਿਆਰਾ ਜਿਹਾ ਦੁਪੱਟਾ। ਇਹਨੂੰ ਆਪਾਂ ਹਜ਼ਾਰ ਗਿਆਰਾਂ ਸੌ ਦਾ ਵੀ ਸੇਲ ਕਰ ਸਕਦੇ ਹਾਂ, ਪਰ ਆਪਾਂ ਰੇਟ ਹੈਗਾ ਜਿਹੜਾ ਬਹੁਤ ਜ਼ਿਆਦਾ ਘੱਟ ਰੱਖਦੇ ਹੁੰਦੇ, ਇਸ ਲਈ ਆਪਣਾ ਸੂਟ ਆ ਜਿਹੜੇ ਨਾਲ ਦੀ ਨਾਲ ਬਹੁਤ ਜਲਦੀ ਸੇਲ ਵੀ ਹੋ ਜਾਂਦੇ ਨੇ। ਇਹ ਦੁਪੱਟਾ, ਇਹਦੇ ਵਿੱਚ ਆਪਣੇ ਕੋਲੇ ਸੀਗੇ ਤਿੰਨ ਕਲਰ ਪਿਓਰ ਦੁਪੱਟੇ ਦੇ ਨਾਲ। ਇਹਨਾਂ ਦੇ ਵਿੱਚ ਤੁਹਾਡੀ ਕੋਈ ਵੀ ਕਲਰ ਦੀ ਰਿਕੁਆਇਰਮੈਂਟ ਹੈਗੀ ਆ ਵੀ ਤੁਹਾਨੂੰ ਪਸੰਦ ਆਗਾ, ਤਾਂ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਇਹ ਨੇ ਥੋੜ੍ਹੇ ਜਿਹੇ ਜ਼ਿਆਦਾ ਹਾਈ ਕੁਆਲਿਟੀ ਦੇ ਸੂਟ। ਇਹਦਾ ਤੁਸੀਂ ਜਦੋਂ weight ਚੱਕੋਗੇ ਨਾ, ਸੂਟ ਨੂੰ ਚੱਕੋਗੇ, ਉਦੋਂ ਹੀ ਤੁਹਾਨੂੰ ਇਹਦੇ weight ਦਾ ਪਤਾ ਲੱਗਣਾਗਾ ਵੀ ਕਿੰਨਾ ਜ਼ਿਆਦਾ weight ਹੈ ਇਹਦਾ ਸੂਟ ਦਾ। ਬਹੁਤ ਜ਼ਿਆਦਾ ਵਧੀਆ ਪਸ਼ਮੀਨਾ, ਪਿਓਰ ਪਸ਼ਮੀਨਾ ਗਾ ਇਹ। ਕੋਈ ਇਹਦੇ ਤੇ ਬੁਰ ਨਹੀਂ ਆਉਣਾ, ਕੋਈ ਇਹਦੀ ਕੰਪਲੇਂਟ ਨਹੀਂ, ਕਿਉਂ ਮੈਂ ਹੁਣ ਹੁਣੀ ਬਹੁਤ ਜ਼ਿਆਦਾ ਪੀਸ ਇਹਦੇ ਨਾਲ ਦੇ ਸੇਲ ਕਰ ਚੁੱਕੀ ਆਂਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਬਣੇ ਹੋਏ ਸੂਟਾਂ ਦੀ ਇਹਨਾਂ ਦੀ ਗ੍ਰੇਸ ਕੁਛ ਵੱਖਰੀ ਆਊਗੀ। ਤੁਹਾਡੀ ਰਿਕੁਆਇਰਮੈਂਟ ਹੋਊ, ਤੁਸੀਂ ਇਹਦੇ ਥੱਲੇ ਲਾਈਨਿੰਗ ਲਵਾ ਸਕਦੇ ਹੋਗੇ ਜੇ ਤੁਹਾਡੀ ਚੁਆਇਸ ਹੋਊਗੀ। ਵਿਦਆਊਟ ਲਾਈਨਿੰਗ ਬਣਾਉਣਾ ਤਾਂ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚਿੰਗ ਕਰਾ ਸਕਦੇ ਹੋ, ਬਟ ਜੇ ਤੁਸੀਂ ਸ਼ਰਟ ਨੀਚੇ ਲਾਈਨਿੰਗ ਲਗਾ ਲਓਗੇ ਤਾਂ ਸੂਟ ਦੀ ਇੱਕ ਵੱਖਰੀ ਜਿਹੀ ਗ੍ਰੇਸ ਬਣ ਜੂਗੀ। ਆਹ ਵਾਲੇ ਇਹਦੇ ਨਾਲ ਰਹਿਣ ਵਾਲੇ ਨੇ ਮਸਲੀਨ ਦੇ ਦੁਪੱਟੇ। ਇਹਦੇ ਵਿੱਚ ਮੇਰੇ ਕੋਲੇ ਨਾ ਮਸਲੀਨ ਦੇ ਦੁਪੱਟੇ ਨਾਲ ਬਹੁਤ ਜ਼ਿਆਦਾ ਡਿਜ਼ਾਈਨਿੰਗ ਆ ਰਹੀ ਹੈ, ਬਹੁਤ ਜ਼ਿਆਦਾ ਆਪਣੀ ਨਾਲ ਦੀ ਨਾਲ ਸੇਲ ਹੋ ਰਹੀ ਆ, ਕਿਉਂਕਿ ਜਿਹੜਾ ਮਸਲੀਨ ਦੇ ਦੁਪੱਟੇ ਵਾਲਾ ਸਟੱਫ ਹੈਗਾ ਨਾ, ਥੋੜ੍ਹਾ ਜਿਹਾ ਰੇਟ ਇਹਦਾ ਹਾਈ ਹੋਊਗਾ, ਪਰ ਸਟੱਫ ਹੋਊਗਾ ਇੱਕ ਨੰਬਰ ਹੋਊਗਾ, ਕੁਆਲਿਟੀ ਇਹਦੀ ਬਹੁਤ ਜ਼ਿਆਦਾ ਗੁੱਡ ਹੈਗੀ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਗਾ ਦੁਪੱਟਾ। ਇਹਦੇ ਵਿੱਚ ਆਪਾਂ ਸਿਮਰ ਪਸ਼ਮੀਨਾ ਵੀ ਸੇਲ ਕਰ ਰਹੇ ਹਾਂਗੇ। ਹੁਣ ਹੁਣੀ ਆਪਾਂ ਨੇ ਕਾਫੀ ਸੂਟ ਇਹਦੇ ਨਾਲ ਦੇ ਸੇਲ ਕਰ ਚੁੱਕੇ ਹਾਂਗੇ, ਕਾਫੀ ਪੀਸ ਸੇਲ ਹੋ ਗਏ ਨੇ। ਬਹੁਤ ਜ਼ਿਆਦਾ ਸੈੱਟ ਲੈ ਕੇ ਆਉਂਦੇ ਸੀਗੇ, ਹੁਣ ਮੇਰੇ ਹਿਸਾਬ ਨਾਲ ਮੇਰੇ ਕੋਲ ਇੱਕ ਅੱਧਾ ਹੀ ਸੈੱਟ ਬਚਦਾ ਹੋਣਾਗਾ, ਬਾਕੀ ਸਾਰੇ ਆਪਣੇ ਸੇਲ ਹੋ ਗਏ ਨੇ। ਇਹ ਸੀ ਆਪਣੇ ਕੋਲੇ ਫਸਟ ਕਲਰ, ਚੈੱਕ ਕਰ ਲਿਆਗਾ ਤੁਸੀਂ। ਇਹਦਾ ਜਿਹੜਾ ਸੂਟ ਦਾ ਰੇਟ ਰਹਿਣ ਵਾਲਾ ਗਾ ਉਹ ਸਾਢੇ ਸੌਰੀ ਚੌਦਾਂ ਸੌ ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਜਿਹੜੀ ਮੇਰੀ ਭੈਣ ਨੇ ਆਫਲਾਈਨ ਲੈਣਾ ਹੋਊ, ਉਹਨੂੰ ਇਹ ਸੂਟ ਪੈਣਾਗਾ ਸਾਢੇ ਤੇਰਾਂ ਸੌ ਦਾ, ਸਾਢੇ ਤੇਰਾਂ ਸੌ ਤੋਂ ਘੱਟ ਨਹੀਂ ਲੱਗਣਾ, ਇਹ ਆਪਾਂ ਤੁਹਾਨੂੰ ਦੱਸ ਦਿੰਦੇ ਆਂਗੇ। ਅਗਲਾ ਕਲਰ ਆਏਗਾ ਆਪਣੇ ਕੋਲੇ ਗ੍ਰੀਨ ਜਿਹੇ ਦਾ, ਲਾਈਟ ਗ੍ਰੀਨ ਜਿਹੇ ਦਾ ਕਲਰ ਕੰਬੀਨੇਸ਼ਨ ਚੈੱਕ ਕਰੋ ਤੁਸੀਂ ਡਿਜ਼ਾਈਨਿੰਗ।
ਇਹ ਇਹਨਾਂ ਨੂੰ ਜਿੱਦਾਂ ਆਪਾਂ ਕਹਿ ਦਿੰਦੇ, ਕਹਿ ਸਕਦੇ ਨੇ ਬਹੁਤ ਜ਼ਿਆਦਾ ਕਹਿੰਦੇ ਕਹਾਉਂਦੇ ਸੂਟ, ਜਿਵੇਂ ਆਪਾਂ ਕਿਸੇ ਹੋਰ ਦੇ ਪਾਇਆ ਹੋਇਆ ਦੇਖ ਸਕਦੇ ਹਾਂ, ਦੇਖ ਲੈਂਦੇ ਹਾਂ, ਕਹਾਂਗੇ ਵੀ ਸਾਨੂੰ ਇਦਾਂ ਦਾ ਨਹੀਂ ਮਿਲਣਾ ਹੈਗਾ। ਇਹ ਉਹ ਵਾਲੇ ਸੂਟ ਨੇ, ਬਹੁਤ ਜ਼ਿਆਦਾ ਵਧੀਆ ਨੇ। ਜਦੋਂ ਤੁਹਾਡੇ ਘਰ ਤੱਕ ਪਹੁੰਚੂਗਾ, ਤੁਸੀਂ ਇਹਨੂੰ ਫੀਲ ਕਰੋਗੇ, ਕੱਪੜੇ ਨੂੰ ਟੱਚ ਕਰੋਗੇ, ਫਿਰ ਤੁਹਾਨੂੰ ਪਤਾ ਲੱਗਣਾ ਵੀ ਹਾਂ ਵੀ ਇਹ ਕੀ ਗੱਲਬਾਤ ਆ ਗਈ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਆਲ ਓਵਰ ਸੂਟ ਮਿਲਣਾ ਇਹ ਤੁਹਾਨੂੰ ਪੰਜ ਮੀਟਰ ਦਾ। ਇਹਦੇ ਨਾਲ ਆਹ ਰਹਿਣ ਲੱਗਾ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਤੁਹਾਨੂੰ ਪੂਰਾ ਖੁੱਲਾ ਡੁੱਲਾ ਮਿਲਣਾਗਾ। ਡਿਜ਼ਾਈਨਿੰਗ ਦੁਪੱਟੇ ਦੀ ਪੂਰੀ ਇੱਕ ਨੰਬਰ ਮਿਲੂਗੀ। ਚੌਦਾਂ ਸੌ ਇਹਦਾ ਰੇਟ ਰਹਿਣ ਵਾਲਾ ਸੂਟ ਦਾ। ਆਫਲਾਈਨ ਤੁਹਾਨੂੰ ਪੈਣਾ ਇਹ ਸਾਢੇ ਤੇਰਾਂ ਸੌ ਦਾ, ਕਿਉਂਕਿ ਪੰਜਾਹ ਰੁਪਏ ਆਪਾਂ ਸ਼ਿਪਿੰਗ ਦੇ ਕੱਟ ਦਿੰਦੇ ਹੁੰਦੇ ਆਂਗੇ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਦੁਪੱਟਿਆਂ ਦੇ ਨਾਲ। ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਪਲੀਜ਼ ਇਹ ਸੀ ਆਪਣੀ ਅੱਜ ਛੋਟੀ ਜਿਹੀ ਇੱਕ ਵੀਡੀਓ। ਜਾਂਦੀ ਜਾਂਦੀ ਫੇਰ ਰਿਕੁਐਸਟ ਕਰਦੇ ਹਾਂ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।